ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਨੇ ਬਹੁਤ ਟਾਈਮ ਤੋਂ ਪਹਿਲਾਂ ਇਹ ਗਿੱਦੜ ਸਿੰਘੀਆਂ ਰੱਖੀਆਂ ਹੋਈਆਂ ਨੇ। ਬਹੁਤ ਟਾਈਮ ਹੋ ਗਿਆ ਸਾਨੂੰ, ਘੱਟੋ ਘੱਟ ਸਾਲ ਡੇਢ ਸਾਲ ਹੋ ਗਿਆ। ਕਹਿੰਦੇ ਹੁੰਦੇ ਨੇ ਵੀ ਇਹ ਬੱਚੇ ਬੁੱਚੇ ਵੀ ਦੇ ਦਿੰਦੀ ਆ। ਇਹ ਤਾਂ ਮਾਤਾ ਕਹਿੰਦੇ ਨੇ ਵੀ ਸਰ ਮਾਤਾ, ਵੀ ਮੈਨੂੰ ਤਾਂ ਕੁਛ ਲੱਗਦਾ ਨਹੀਂ ਇਹ 'ਚ। ਤੇ ਆ ਵੀ ਕਹਿੰਦੇ, ਇਹ ਕਹਿੰਦੇ ਵੀ ਗਿੱਦੜ ਸਿੰਘੀ ਆ, ਗਿੱਦੜ ਦੇ ਸਿੰਗ ਤੋਂ ਕਹਿੰਦੇ ਟੁੱਟਦੀ ਆ ਗਿੱਦੜ ਦਾ, ਫੇਰ ਸਿੰਗੀ ਸੁੰਗੀ ਬੱਚੇ ਬੁੱਚੇ ਵੀ ਦਿੰਦੀ ਆ, ਪਰ ਸਾਡੇ ਕੋਲ ਤਾਂ ਕੋਈ ਬੱਚਾ ਨਹੀਂ ਜੀ। ਇਹ ਤਾਂ ਇਂ ਪਈਆਂ, ਨਾ ਕੋਈ ਬੱਚਾ ਨਾ ਕੁਛ ਹੋਰ। ਪਰ ਦੇਖਦੇ ਹਾਂ ਅਸੀਂ ਇਹਨੂੰ ਅੱਜ ਇਹਨਾਂ ਦਾ ਆਪਰੇਸ਼ਨ ਕਰਾਂਗੇ, ਅਸੀਂ ਅੱਜ ਸੱਚਾਈ ਸਾਹਮਣੇ ਕਰਾਂਗੇ ਵੀ ਇਹ ਫੁੱਦੂ ਲਾਉਂਦੇ ਨੇ ਵੀ ਕੀ ਚੀਜ਼ ਹੈ ਇਹ, ਵੀ ਅੱਜ ਇਹਦਾ ਡਾਕਟਰੀ ਇਲਾਜ ਕਰਾਂਗੇ ਇਹਦਾ ਸਾਰਾ ਕੁਛ। ਦੇਖਦੇ ਹਾਂ ਜੀ, ਅੱਜ ਇਹ ਗਿੱਦੜ ਸਿੰਘੀਆਂ ਨਾਲ ਆਪਰੇਸ਼ਨ ਕਰਾਂਗੇ ਅਸੀਂ। ਆਹ ਕਹਿੰਦੇ ਨੇ ਨਰਮਾਤਾ, ਪਤਾ ਨਹੀਂ ਆਹ ਨਰਮਾਤਾ, ਆਹ ਗਿੱਦੜ ਸਿੰਘੀ ਕਹਿੰਦੇ ਆਹ ਮੂੰਹ ਮਾਂ ਜਿਹੇ ਹੁੰਦੇ ਨੇ। ਪਰ ਅੱਜ ਅਸੀਂ ਇਹਨਾਂ ਦਾ ਕਰਾਂਗੇ ਆਪਰੇਸ਼ਨ। ਫੜਦੇ ਬਣੇ ਰਹੋ ਮਾੜਾ ਜਿਹਾ ਨੈਕਸਟ ਪਾਰਟ 'ਚ।
क्या बात कर रहे रे बाबा।
ਦੇਖਦੇ ਹਾਂ ਜੀ ਅੱਜ ਇਹਨਾਂ ਦਾ ਅਸੀਂ
ਖੜ ਜਾ, ਖੜ ਜਾ, ਆ ਗਿਆ ਮੇਰਾ ਸਾਲਾ ਵਿੱਚ।
ਤੇਰੀ ਲਾ ਰਿਹਾ ਤੇਰੇ ਦੰਦੀਆਂ ਵੜਦਾ ਤੇਰੇ।
ਆ ਗਿਆ ਸੀ ਮੇਰੀ ਵਿੱਚ, ਵੀਡੀਓ ਵਿੱਚ ਆ ਗਿਆ ਸੀ।
ਚੱਲ ਇੱਕ ਮਿੰਟ।
ਹਾਂ।
ਲਓ ਜੀ ਮਿੱਤਰੋ, ਅੱਜ ਅਸੀਂ ਇਹਨਾਂ ਦਾ ਕਰਨ ਲੱਗਿਆ ਆਪਰੇਸ਼ਨ। ਆਪਾਂ ਵੀ ਪਤਾ ਕਰੀਏ ਵੀ ਹੈ ਕੀ ਚੀਜ਼ ਹੈ ਇਹ। ਮੈਨੂੰ ਤਾਂ ਨਾਰੀਅਲ ਦੇ ਵਾਲ ਜਿਹੇ ਲਾਏ ਲੱਗਦੇ ਨੇ ਵੀ ਨਾਰੀਅਲ।